ਸਾਂਝੀਆਂ ਜਥੇਬੰਦੀਆਂ ਵੱਲੋਂ ਅੱਜ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਔਰ ਐਸਸੀ ਭਾਈਚਾਰੇ ਦੀਆਂ ਜੋ ਮੰਗਾਂ ਨੇ ਉਹ ਸਾਹਮਣੇ ਰੱਖੀਆਂ ਗਈਆਂ ਨੇ।
ਬਹੁਤ ਲੰਬੇ ਸਮੇਂ ਤੋਂ ਮਜ਼੍ਹਬੀ ਸਿੱਖ ਸਮਾਜ ਚੁੱਪ ਵੱਟੀ ਆਇਆ। ਸਰਕਾਰਾਂ ਬਣਾਉਂਦੇ ਆਏ ਆ, ਲੇਕਿਨ ਮਜ਼੍ਹਬੀ ਸਿੱਖ ਸਮਾਜ ਨੂੰ ਕਿਸੇ ਨੇ ਨਹੀਂ ਬਣਾਇਆ। ਸਿਰਫ ਸਿਰਫ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਹੀ ਆਪਾਂ ਚੱਲਦੇ ਆ ਰਹੇ ਹਾਂ। 2009 ਤੋਂ ਲੈ ਕੇ ਹੁਣ ਤੱਕ, ਅੱਜ ਤੱਕ ਜਿਸ ਦੀ ਵੀ ਸਰਕਾਰ ਆਈ ਆ, ਉਹਨਾਂ ਨੇ ਆਖਿਆ ਕਿ ਮਜ਼੍ਹਬੀ ਸਿੱਖ ਸਮਾਜ ਨੂੰ 5-5 ਮਰਲੇ ਜਗ੍ਹਾ, ਬੇਘਰਿਆਂ ਨੂੰ ਘਰ, ਤੇ ਜਿਹੜੇ ਲਾਲ ਲਕੀਰ ਦੇ ਅੰਦਰ ਆਉਂਦੇ ਆ, ਜਿਵੇਂ ਪਿਛਲੀ ਚੰਨੀ ਸਰਕਾਰ ਵੀ ਕਹਿ ਗਈ ਸੀ ਕਿ ਲਾਲ ਲਕੀਰ ਦੇ ਅੰਦਰ ਜਿਨ੍ਹਾਂ ਦੇ ਮਕਾਨ ਆ, ਉਹਨਾਂ ਨੂੰ ਪੱਕਿਆਂ ਕਰਾ ਕੇ ਰਜਿਸਟਰੀ, ਉਹਨਾਂ ਨੂੰ ਮਾਲਕੀਅਤ ਹੱਕ ਦਿੱਤਾ ਜਾਵੇ। ਅੱਜ ਤੱਕ ਸਰਕਾਰ ਸਿਰਫ ਨੋਟੀਫਿਕੇਸ਼ਨ ਜਾਰੀ ਕਰਦੀ ਆ, ਐਲਾਨ ਕਰਦੀ ਆ, ਜ਼ਮੀਨੀ ਲੈਵਲ ਤੇ ਉਹਨਾਂ ਨੂੰ ਅਮਲੀ ਰੂਪ ਕਿਸੇ ਦਿੱਤਾ ਨਹੀਂ। 20-20 ਸਾਲ ਹੋ ਗਏ ਨੇ ਮਜ਼੍ਹਬੀ ਸਿੱਖ ਸਮਾਜ ਦੇ ਮਜ਼ਦੂਰ ਵਰਗ ਨੂੰ ਸ਼ਹਿਰਾਂ ਦੇ ਵਿੱਚ ਜਾ ਕੇ ਮਜ਼ਦੂਰੀ ਕਰਦੇ ਆ ਤੇ ਅੱਜ ਵੀ ਉਹ ਕਿਰਾਇਆਂ ਧੱਕੇ ਖਾਂਦੇ ਨੇ। ਜੇਕਰ ਸਰਕਾਰ ਤਿੰਨਾਂ ਜ਼ਿਲ੍ਹਿਆਂ ਦੇ DC ਸਾਹਿਬਾਨ ਨੂੰ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਟਸ ਤੋਂ ਮਸ ਨਹੀਂ ਹੁੰਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਮਜ਼੍ਹਬੀ ਸਿੱਖ ਸਮਾਜ, ਵਾਲਮੀਕ ਸਮਾਜ, ਸਮੂਹ ਐਸਸੀ ਸਮਾਜ ਜਿਹੜਾ ਵਾ, ਇੱਕ ਮੰਚ ਤੇ ਇਕੱਠਾ ਹੋ ਕੇ ਕੋਈ ਇਹੋ ਜਿਹਾ ਵੱਡਾ ਪ੍ਰੋਟੈਸਟ ਕਰੇਗੀ ਕਿ ਇਹਨਾਂ ਦੀਆਂ ਨਾਸਾਂ ਦੇ ਵਿੱਚੋਂ ਧੂੰ ਤੱਕ ਕੱਢ ਦਿਆਂਗੇ ਅਸੀਂ। ਮੈਂ ਆਪਣੇ ਸਮਾਜ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜ਼ਿਮਨੀ ਚੋਣਾਂ ਆ ਗਈਆਂ, ਜੇਕਰ ਤੁਹਾਨੂੰ ਇਹਨਾਂ ਨੇ ਇਹਨਾਂ ਜ਼ਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਇਹ ਲਾਲ ਲਕੀਰ ਦੇ ਅੰਦਰ ਜਿਹੜੇ ਪਿੰਡ ਪੈਂਦੇ ਤਰਨਤਾਰਨ ਹਲਕੇ ਦੇ ਵਿੱਚ, ਇਹਨਾਂ ਨੂੰ ਪੱਕੇ ਘਰ ਤੇ ਇਹਨਾਂ ਨੂੰ ਰਜਿਸਟਰੀਆਂ ਨਾ ਕਰਵਾ ਕੇ ਦਿੱਤੀਆਂ, ਤਾਂ ਮਾਨ ਸਾਹਿਬ, ਇਹ ਜ਼ਿਮਨੀ ਚੋਣਾਂ ਦੇ ਵਿੱਚ ਹੀ ਤੁਹਾਨੂੰ ਮੂੰਹ ਦੀ ਖਾਣੀ ਪੈਣੀ ਆ। ਇਹ ਤੁਹਾਡਾ ਮੇਰਾ ਵਾਅਦਾ ਹੈ। ਤੇ ਮੈਂ ਮਜ਼੍ਹਬੀ ਸਿੱਖ ਸਮਾਜ ਨੂੰ ਵੀ ਕਹਿਣਾ ਕਿ ਉੱਠੋ, ਜਾਗੋ ਯਾਰ।
ਇਹ ਲੱਗਦਾ ਨਹੀਂ ਹੈ ਕਿ ਇਹ ਜਿਹੜੀ ਗ੍ਰਾਂਟਾਂ ਆਉਂਦੀਆਂ ਨੇ ਗਰੀਬਾਂ ਦੇ ਨਾਂ ਤੇ, ਇਹਨਾਂ ਦੀ ਜਿਹੜੀ ਗ੍ਰਾਂਟਾਂ ਲੈਣ ਦੀ ਜਿਹੜੀ ਵਿਧੀ ਹੈ, ਉਹ ਬੜੀ ਔਖੀ ਹੋਣ ਕਰਕੇ ਬਹੁਤੇ ਜਿਹੜੇ ਆਮ ਲੋਕ ਨੇ ਉਹ ਤੋਂ ਵਾਂਝੇ ਰਹਿੰਦੇ ਨੇ?
ਬਿਲਕੁਲ, ਇਹ ਗੱਲ ਸਹੀ ਆ, ਵਿਧੀ ਔਖੀ ਆ। ਦਫ਼ਤਰਾਂ ਦੇ ਵਿੱਚ ਜਾਓ, ਇਹ ਪੰਚਾਇਤਾਂ ਤੇ ਸੁੱਟ ਦਿੰਦੇ ਆ ਵੀ ਪੰਚਾਇਤ ਕਰੂਗੀ। ਪੰਚਾਇਤਾਂ ਜਿਹੜੀਆਂ ਵਾ, ਉਹ ਸਮੂਹ ਪੰਚਾਇਤਾਂ ਜਿਹੜੀਆਂ ਵਾ, ਉਹ ਇੱਕ ਪਾਰਟੀਬਾਜ਼ੀ ਨਾਲ ਚੱਲ ਰਹੀਆਂ, ਜੋ ਕਿ ਨਹੀਂ ਚੱਲਣੀਆਂ ਚਾਹੀਦੀਆਂ।
ਆਮ ਹੀ ਚਰਚਾ ਦੇ ਵਿੱਚ ਰਹਿੰਦੀ ਹੈ ਕਿ ਮਜ਼੍ਹਬੀ ਸਿੱਖ ਭਾਈਚਾਰਾ ਜਿਹੜਾ ਇਹ ਇਕੱਠਾ ਹੀ ਨਹੀਂ ਹੋ ਸਕਦਾ, ਇੱਕ ਦੂਸਰੇ ਦੀ ਕਮਾਂਡ ਦੇ ਹੇਠ ਚੱਲ ਨਹੀਂ ਸਕਦਾ, ਇਹ ਦੋਸ਼ ਲੱਗਦੇ ਰਹਿੰਦੇ ਨੇ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਰਕਾਰਾਂ ਨੂੰ ਜਗਾਉਣ ਲਈ ਅਸੀਂ ਜਿਹੜਾ ਵਾ ਅੰਮ੍ਰਿਤਸਰ ਦਾ ਪੂਰੇ ਦਾ ਬੰਦ ਦੀ ਕਾਲ ਕਰਾਂਗੇ ਔਰ ਸਰਕਾਰ ਨੂੰ ਜਿਹੜੀ ਇੱਕ ਵਾਰ ਸਰਕਾਰ ਦੀਆਂ ਅੱਖਾਂ ਖੋਲ੍ਹ ਦੇਵਾਂਗੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਰੰਗਰੇਟੇ ਜਿਹੜੇ ਜਾਗ ਪਏ ਆ। ਇਹ ਵਾਲਮੀਕ ਸਮਾਜ ਔਰ ਰੰਗਰੇਟੇ ਜਿਹੜੇ ਆ, ਇਹ ਇਕੱਤਰ ਹੋ ਕੇ ਆਪਣਾ ਜਿਹੜਾ ਹੱਕ ਮੰਗ ਰਹੇ ਆ।
ਸਤਿ ਸ਼੍ਰੀ ਅਕਾਲ ਦੋਸਤੋ, RPD 24 ਤੇ ਤੁਹਾਡਾ ਸਵਾਗਤ ਹੈ। ਸਮੂਹ ਜਥੇਬੰਦੀਆਂ, ਸਾਂਝੀਆਂ ਜਥੇਬੰਦੀਆਂ ਵੱਲੋਂ ਅੱਜ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਔਰ ਐਸਸੀ ਭਾਈਚਾਰੇ ਦੀਆਂ ਜੋ ਮੰਗਾਂ ਨੇ ਉਹ ਸਾਹਮਣੇ ਰੱਖੀਆਂ ਗਈਆਂ ਨੇ। ਕੀ ਮੰਗਾਂ ਨੇ ਔਰ ਕੀ ਆਸ਼ਵਾਸਨ ਦਿੱਤਾ ਗਿਆ ਹੈ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ, ਇਹ ਸਾਰੀ ਗੱਲਬਾਤ ਕਰਨ ਲਈ ਸਾਡੇ ਨਾਲ ਦਵਿੰਦਰ ਸਿੰਘ ਸੰਤ ਸਿਪਾਹੀ ਜੀ ਔਰ ਮਹਾਕਾਲ ਭਾਈ ਪਰਮਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਔਰ ਹੋਰ ਵੀ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਡਿਪਟੀ ਕਮਿਸ਼ਨਰ ਤਰਨਤਾਰਨ ਦੇ ਕੋਲ ਪਹੁੰਚੇ ਔਰ ਮੰਗ ਪੱਤਰ ਦਿੱਤਾ ਹੈ ਇੰਡੀਆ ਸਰਕਾਰ ਦੇ ਨਾਮ ਤੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਵੀਰ ਜੀ, ਕਹਿਣਾ ਅਸੀਂ ਕੁਝ ਨਹੀਂ ਚਾਹੁੰਦੇ, ਇੱਕ ਬੇਨਤੀ ਰੱਖੀ ਹੈ ਸਰਕਾਰ ਅੱਗੇ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਮਜ਼੍ਹਬੀ ਸਿੱਖ ਸਮਾਜ ਚੁੱਪ ਵੱਟੀ ਆਇਆ। ਸਰਕਾਰਾਂ ਬਣਾਉਂਦੇ ਆਏ ਆ, ਲੇਕਿਨ ਮਜ਼੍ਹਬੀ ਸਿੱਖ ਸਮਾਜ ਨੂੰ ਕਿਸੇ ਨੇ ਨਹੀਂ ਬਣਾਇਆ। ਸਿਰਫ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਹੀ ਆਪਾਂ ਚੱਲਦੇ ਆ ਰਹੇ ਹਾਂ। 2009 ਤੋਂ ਲੈ ਕੇ ਹੁਣ ਤੱਕ, ਅੱਜ ਤੱਕ ਜਿਸ ਦੀ ਵੀ ਸਰਕਾਰ ਆਈ ਆ, ਉਹਨਾਂ ਨੇ ਆਖਿਆ ਕਿ ਮਜ਼੍ਹਬੀ ਸਿੱਖ ਸਮਾਜ ਨੂੰ 5-5 ਮਰਲੇ ਜਗ੍ਹਾ, ਬੇਘਰਿਆਂ ਨੂੰ ਘਰ, ਤੇ ਜਿਹੜੇ ਲਾਲ ਲਕੀਰ ਦੇ ਅੰਦਰ ਆਉਂਦੇ ਆ, ਜਿਵੇਂ ਪਿਛਲੀ ਚੰਨੀ ਸਰਕਾਰ ਵੀ ਕਹਿ ਗਈ ਸੀ ਕਿ ਲਾਲ ਲਕੀਰ ਦੇ ਅੰਦਰ ਜਿਨ੍ਹਾਂ ਦੇ ਮਕਾਨ ਆ, ਉਹਨਾਂ ਨੂੰ ਪੱਕਿਆਂ ਕਰਾ ਕੇ ਰਜਿਸਟਰੀ ਤੇ ਉਹਨਾਂ ਨੂੰ ਮਾਲਕੀਅਤ ਹੱਕ ਦਿੱਤਾ ਜਾਵੇ। ਲੇਕਿਨ ਅੱਜ ਤੱਕ ਸਰਕਾਰ ਸਿਰਫ ਨੋਟੀਫਿਕੇਸ਼ਨ ਜਾਰੀ ਕਰਦੀ ਆ, ਐਲਾਨ ਕਰਦੀ ਆ, ਜ਼ਮੀਨੀ ਲੈਵਲ ਤੇ ਉਹਨਾਂ ਨੂੰ ਅਮਲੀ ਰੂਪ ਕਿਸੇ ਦਿੱਤਾ ਨਹੀਂ। ਹੁਣ ਇਸ ਸਮਾਜ ਨੇ ਅਸੀਂ ਇੱਕ ਮੰਚ ਤੇ ਸਾਂਝਾ ਫਰੰਟ ਐਕਸ਼ਨ ਜਿਹੜਾ ਬਣਾਇਆ ਹੋਇਆ ਵਾ, ਉਹਦੇ ਸਬੰਧ ਵਿੱਚ ਅਸੀਂ ਸਭ ਤੋਂ ਪਹਿਲਾਂ ਮੰਗ ਪੱਤਰ ਅੰਮ੍ਰਿਤਸਰ ਦੇ DC ਸਾਹਿਬਾਨ, ਹੁਣ ਤਰਨਤਾਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਵਾ ਗੁਰਦਾਸਪੁਰ ਦੇ DC ਸਾਹਿਬ ਨੂੰ ਮੰਗ ਪੱਤਰ ਦਵਾਂਗੇ ਔਰ ਬੇਨਤੀਆਂ ਰੱਖੀਆਂ ਹੈ ਕਿ ਇਹ ਹੁਣ ਸਮਾਜ ਜਿਹੜਾ ਚਿੰਤਤ ਹੋ ਗਿਆ ਹੈ ਇਸ ਮਸਲੇ ਨੂੰ। 20-20 ਸਾਲ ਹੋ ਗਏ ਨੇ ਮਜ਼੍ਹਬੀ ਸਿੱਖ ਸਮਾਜ ਦੇ ਮਜ਼ਦੂਰ ਵਰਗ ਨੂੰ ਸ਼ਹਿਰਾਂ ਦੇ ਵਿੱਚ ਜਾ ਕੇ ਮਜ਼ਦੂਰੀ ਕਰਦੇ ਆ ਤੇ ਅੱਜ ਵੀ ਉਹ ਕਿਰਾਇਆਂ ਧੱਕੇ ਖਾਂਦੇ ਨੇ। ਪਿੰਡਾਂ ਦੇ ਵਿੱਚ ਇੱਕ ਜੇ ਇਹਨਾਂ ਕੋਲ 4 ਮਰਲੇ ਜਗ੍ਹਾ ਵਾ ਤੇ ਚਾਰ-ਚਾਰ ਮਰਲਿਆਂ ਦੇ ਵਿੱਚ ਚਾਰ-ਚਾਰ ਪਰਿਵਾਰ ਰਹਿ ਰਹੇ ਨੇ। ਤੇ ਸੋ ਜਿਹੜੇ ਪਰਿਵਾਰ ਵੱਡੇ ਆ, ਉਹਨਾਂ ਨੂੰ 5-5 ਮਰਲੇ ਜਗ੍ਹਾ ਦਿੱਤੀ ਜਾਵੇ ਪਿੰਡਾਂ ਦੇ ਵਿੱਚ। ਬਹੁਤ ਕੁਝ ਧਨਾਢ ਬੰਦੇ ਪਿੰਡਾਂ ਦੇ ਵਿੱਚ ਜ਼ਮੀਨਾਂ ਤੇ ਕਬਜ਼ੇ ਕਰਕੇ ਬੈਠੇ ਆ। ਲੋਕਾਂ ਕੋਲ ਕੋਈ ਮਸਲਾ ਬਣ ਜਾਂਦਾ ਤੇ ਰਜਿਸਟਰੀ ਨਹੀਂ ਹੈਗੀ ਜ਼ਮਾਨਤ ਲੈਣ ਵਾਸਤੇ। ਤੇ ਮਜ਼੍ਹਬੀ ਸਿੱਖ ਸਮਾਜ ਤਾਂ ਵਿਚਾਰਾ ਕਿਤੇ ਕਰਜ਼ਾ ਵੀ ਨਹੀਂ ਲੈ ਸਕਦਾ ਨਾ ਕਿ ਜਿਹੜਾ ਗਿਰਵੀ ਰੱਖ ਲਈਏ, ਕੁਝ ਨਾ ਕੁਝ ਤੇ ਸਾਡੇ ਪੱਲੇ ਹੋਵੇ ਨਾ। ਇਸ ਕਰਕੇ ਸਰਕਾਰ ਨੂੰ ਅਸੀਂ ਇਹ ਮੰਗ ਰੱਖੀ ਹੈ, ਜੇਕਰ ਸਰਕਾਰ ਤਿੰਨਾਂ ਜ਼ਿਲ੍ਹਿਆਂ ਦੇ DC ਸਾਹਿਬਾਨ ਨੂੰ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਟਸ ਤੋਂ ਮਸ ਨਹੀਂ ਹੁੰਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਮਜ਼੍ਹਬੀ ਸਿੱਖ ਸਮਾਜ, ਵਾਲਮੀਕ ਸਮਾਜ, ਸਮੂਹ ਐਸਸੀ ਸਮਾਜ ਜਿਹੜਾ ਵਾ ਇੱਕ ਮੰਚ ਤੇ ਇਕੱਠਾ ਹੋ ਕੇ ਕੋਈ ਇਹੋ ਜਿਹਾ ਵੱਡਾ ਪ੍ਰੋਟੈਸਟ ਕਰੇਗੀ ਕਿ ਇਹਨਾਂ ਦੀਆਂ ਨਾਸਾਂ ਦੇ ਵਿੱਚੋਂ ਧੂੰ ਤੱਕ ਕੱਢ ਦਿਆਂਗੇ ਅਸੀਂ। ਇਹ ਕਰਕੇ ਸਾਨੂੰ ਮਜਬੂਰ ਨਾ ਕੀਤਾ ਜਾਵੇ। ਜੇ ਆਪਾਂ ਤਰਨਤਾਰਨ ਦੀ ਗੱਲ ਕਰਦੇ ਹਾਂ ਤਾਂ ਤਰਨਤਾਰਨ ਮੈਂ ਆਪਣੇ ਸਮਾਜ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜ਼ਿਮਨੀ ਚੋਣਾਂ ਆ ਗਈਆਂ, ਜੇਕਰ ਤੁਹਾਨੂੰ ਇਹਨਾਂ ਨੇ ਇਹਨਾਂ ਜ਼ਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਇਹ ਲਾਲ ਲਕੀਰ ਦੇ ਅੰਦਰ ਜਿਹੜੇ ਪਿੰਡ ਪੈਂਦੇ ਤਰਨਤਾਰਨ ਹਲਕੇ ਦੇ ਵਿੱਚ, ਇਹਨਾਂ ਨੂੰ ਪੱਕੇ ਘਰ ਤੇ ਇਹਨਾਂ ਨੂੰ ਰਜਿਸਟਰੀਆਂ ਨਾ ਕਰਵਾ ਕੇ ਦਿੱਤੀਆਂ, ਤਾਂ ਮਾਨ ਸਾਹਿਬ ਇਹ ਜ਼ਿਮਨੀ ਚੋਣਾਂ ਦੇ ਵਿੱਚ ਹੀ ਤੁਹਾਨੂੰ ਮੂੰਹ ਦੀ ਖਾਣੀ ਪੈਣੀ ਆ। ਇਹ ਤੁਹਾਡਾ ਮੇਰਾ ਵਾਅਦਾ ਹੈ। ਤੇ ਮੈਂ ਮਜ਼ਹਬੀ ਸਿੱਖ ਸਮਾਜ ਨੂੰ ਵੀ ਕਹਿਣਾ ਕਿ ਉੱਠੋ, ਜਾਗੋ ਯਾਰ। ਅਸੀਂ ਸਾਰਿਆਂ ਨੇ ਇੱਕ ਜੇ ਹੁਣ ਅੱਗੇ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਤੁਸੀਂ ਵੀ ਘਰਾਂ 'ਚ ਬੈਠੇ ਆਪਣੀ ਆਵਾਜ਼ ਬੁਲੰਦ ਕਰੋ। ਵੱਧ ਤੋਂ ਵੱਧ ਇਹਨਾਂ ਦੇ ਜਿਹੜੇ ਸਰਪੰਚ ਬਣਾਏ ਹੋਏ ਆ ਪਿੰਡਾਂ ਤੱਕ, ਉਹਨਾਂ ਕੋਲ ਜਾਓ, BDO ਤੱਕ ਜਾਓ, DC ਸਾਹਿਬਾਨ ਤੱਕ ਜਾਓ, ਆਪਣੀ ਮੰਗ ਰੱਖੀਏ ਤੇ ਆਪਣੇ ਘਰਾਂ ਦੀ ਜਿਹੜੀ ਮਾਲਕੀਅਤ ਬਣੀਏ ਅਸੀਂ।
ਬਿਲਕੁਲ ਜੀ, ਸਾਡੇ ਨਾਲ ਭਾਈ ਪਰਮਜੀਤ ਸਿੰਘ ਮਹਾਕਾਲ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਸਮੇਂ-ਸਮੇਂ ਤੇ ਮੰਗਾਂ ਉਠਾਉਂਦੇ ਰਹਿੰਦੇ ਹੋ ਔਰ ਇਹਨਾਂ ਮੰਗਾਂ ਤੇ ਕਿੰਨਾ ਕੁ ਅਸਰ ਹੁੰਦਾ ਹੈ ਜਦੋਂ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਂਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਕਿ ਜਿਸ ਤਰ੍ਹਾਂ ਆਪ ਜੀ ਨੂੰ ਪਹਿਲਾਂ ਦਵਿੰਦਰ ਸਿੰਘ ਜੀ ਦੱਸ ਹੀ ਚੁੱਕੇ ਨੇ, ਨੋਟੀਫਿਕੇਸ਼ਨ ਜਾਂ ਸਰਕਾਰਾਂ ਐਲਾਨ ਜ਼ਰੂਰ ਕਰ ਦਿੰਦੀਆਂ ਨੇ, ਪਰ ਉਹ ਕਾਗਜ਼ਾਂ ਦੀ ਭੀੜ ਦੇ ਵਿੱਚ ਖਤਮ ਹੋ ਜਾਂਦੇ ਨੇ, ਉਹਨਾਂ ਦਾ ਕੋਈ ਵੀ ਹੱਲ ਨਹੀਂ ਹੁੰਦਾ। ਚਾਹੇ ਇੰਦਰਾ ਆਵਾਸ ਯੋਜਨਾ ਲਾ ਲਓ, ਰਾਜੀਵ ਗਾਂਧੀ ਆਵਾਸ ਯੋਜਨਾ ਲਾ ਲਓ, ਚਾਹੇ PMAY ਯੋਜਨਾ ਲਾ ਲਓ, ਬਹੁਤ ਸਾਰੀਆਂ ਕੀਤੀਆਂ, ਪਰ ਕੀ ਆ, ਅੱਜ ਵੀ ਗਰੀਬ ਪਰਿਵਾਰ ਜਿਹੜੇ ਨੇ ਉਹ ਬੇਘਰੇ ਨੇ। ਇੱਥੇ ਮੈਂ ਇੱਕ ਆਪ ਜੀਆਂ ਦੇ ਮਾਧਿਅਮ ਰਾਹੀਂ ਜਿਹੜਾ ਵਾ ਉਹ ਦੱਸ ਦੇਣਾ ਚਾਹੁੰਦਾ, ਮੈਂ ਗੱਲ ਕਰਨੀ ਚਾਹੁੰਦਾ ਕਲੀਅਰ ਕਿ ਵੇਖੋ, ਇਹ ਇਕੱਲਾ ਇੱਕ ਸਿਰਫ ਐਸਸੀ ਸਮਾਜ ਦਾ ਮੁੱਦਾ ਨਹੀਂ ਹੈ। ਉਹ ਅਲੱਗ ਗੱਲ ਹੈ ਕਿ ਜਿਹੜੇ ਜਨਰਲ ਵਰਗ ਨਾਲ ਸੰਬੰਧ ਰੱਖਦੇ ਨੇ ਉਹ ਇੱਥੇ ਆਵਾਜ਼ ਨਹੀਂ ਉਠਾਉਂਦੇ ਤੇ ਦਰਦ ਸਹੀ ਜਾਂਦੇ ਨੇ। ਬਹੁਤ ਸਾਰੇ ਪਰਿਵਾਰ ਜਿਹੜੇ ਆ, ਜੱਟ ਪਰਿਵਾਰ ਦੇ, ਬ੍ਰਾਹਮਣ ਪਰਿਵਾਰ ਦੇ ਜਿਹੜੇ ਆ, ਉਹ ਵੀ ਲਾਲ ਲਕੀਰ ਚ ਆਉਂਦੇ ਨੇ, ਉਹ ਵੀ ਬੇਘਰੇ ਨੇ ਕਿਰਾਇਆਂ ਤੇ। ਪਰ ਕੀ ਹੈ ਕਿ ਉਹ ਇਹ ਕੋਈ ਵੀ ਜਿਹੜਾ ਵਾ ਉਹ ਆਵਾਜ਼ ਨਹੀਂ ਉਠਾਉਂਦੇ, ਨਾਲ ਹਿੱਸਾ ਨਹੀਂ ਬਣਦੇ। ਤੇ ਸਰਕਾਰਾਂ ਜਿਹੜੇ ਵੱਡਿਆਂ ਵੱਡੇ ਜਿਹੜੇ ਸਰਮਾਏਦਾਰ ਆ, ਉਹਨਾਂ ਦੀ ਗੱਲ ਉਛਾਲਦੇ ਆ ਤੇ ਆਮ ਗਰੀਬਾਂ ਨੂੰ ਜਿਹੜਾ ਵਾ ਉਹ ਸਿਰਫ ਸਬਜ਼ ਬਾਗ ਦਿਖਾਏ ਜਾਂਦੇ ਆ, ਉਹਨਾਂ ਨੂੰ ਇਸ ਤਰ੍ਹਾਂ ਅਣਦੇਖਾ ਕੀਤਾ ਜਾਂਦਾ। ਨੋਟੀਫਿਕੇਸ਼ਨ 16/12/2016 ਦੇ ਵਿੱਚ ਜਿਹੜਾ ਵਾ ਪਹਿਲਾਂ ਜਾਰੀ ਕੀਤਾ ਗਿਆ ਵੀ ਲਾਲ ਲਕੀਰ ਵਾਲੇ ਮਕਾਨਾਂ ਨੂੰ ਜਿਹੜਾ ਵਾ ਉਹਨੇ ਪ੍ਰਮਾਣ ਪੱਤਰ ਦਿੱਤੇ ਜਾਣਗੇ। ਤੇ ਬਾਅਦ ਵਿੱਚ ਜਿਹੜਾ ਵਾ ਜਦੋਂ ਕਾਂਗਰਸ ਸਰਕਾਰ ਬਣੀ ਆ, ਚੰਨੀ ਸਰਕਾਰ ਨੇ ਵੀ ਦੂਜਾ ਐਲਾਨ ਕੀਤਾ ਕਿ ਇਹ ਜਿਹੜਾ ਵਾ ਲਾਲ ਲਕੀਰ ਦੇ ਅੰਦਰ ਮਕਾਨ ਆਉਂਦੇ ਨੇ, ਉਹਨਾਂ ਨੂੰ ਜਿਹੜਾ ਵਾ ਰਜਿਸਟਰੀਆਂ ਕਰਕੇ ਦਿੱਤੀਆਂ ਜਾਣਗੀਆਂ। ਪਰ ਬਹੁਤ ਹੀ ਅਫਸੋਸ ਦੀ ਗੱਲ ਹੈ, ਉਹ ਕਿਤੇ ਵੀ ਜਿਹੜਾ ਵਾ ਲਾਲ ਰਜਿਸਟਰੀਆਂ ਜਿਹੜੀਆਂ ਰਜਿਸਟਰੀਆਂ ਨਹੀਂ ਕਰਕੇ ਦਿੱਤੀਆਂ, ਲਾਲ ਲਕੀਰ ਵਾਲੇ ਕੰਮ ਜਿਹੜੇ ਉਸੇ ਤਰ੍ਹਾਂ ਠੱਪੇ ਰਹਿ ਗਏ ਨੇ। ਜੇ ਆਪਾਂ PMAY ਯੋਜਨਾ ਦੀ ਗੱਲ ਕਰੀਏ ਬੇਘਰਿਆਂ ਦੀ, ਤੇ 24/9/2021 ਨੂੰ ਐਲਾਨ ਤੇ ਕਰ ਦਿੱਤਾ ਸਰਕਾਰ ਨੇ ਕਿ ਪਲਾਟ, ਬਹੁਤ ਪੰਜਾਬ ਦੇ ਥੋੜ੍ਹੀਆਂ ਪੰਚਾਇਤਾਂ ਨੇ ਜਿੱਥੇ ਮਤਲਬ ਮਤੇ ਪਾ ਕੇ ਉਹਨਾਂ ਨੂੰ ਪਲਾਟ ਦਿੱਤੇ ਗਏ ਨੇ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਕਈਆਂ ਥਾਵਾਂ ਤੇ ਮਤੇ ਵੀ ਪੈ ਗਏ ਤੇ ਪਲਾਟ ਕੱਟ ਵੀ ਦਿੱਤੇ, ਫਿਰ ਜ਼ਮੀਨਾਂ ਵਾਹ ਦਿੱਤੀਆਂ ਵਾ। ਜਿਵੇਂ ਕਿ ਪੋਹਵਿੰਡ ਸਾਹਿਬ ਆ, ਉੱਥੇ ਵੀ ਮਤਾ ਪਿਆ, ਪਲਾਟ ਕੱਟੇ ਗਏ, ਪਰ ਬਾਅਦ ਵਿੱਚ ਜ਼ਮੀਨ ਵਾਹ ਦਿੱਤੀ ਗਈ, ਉਹਨਾਂ ਨੂੰ ਸਨਦ ਨਹੀਂ ਅਗਾੜੀ ਦਿੱਤੇ ਗਏ।
ਇਸੇ ਤਰ੍ਹਾਂ ਕਈ ਜਿਹੜੀਆਂ ਵਾ, ਹੁਣ ਜੇ ਗ੍ਰਾਂਟ ਦੀ ਗੱਲ ਕਰੀਏ, ਪੰਜਾਬ ਨਿਰਮਾਣ ਗ੍ਰਾਂਟ ਆਈ 21 ਦੇ ਵਿੱਚ, ਇੰਨਾ ਵੱਡੇ ਪੱਧਰ ਤੇ ਗਰੀਬਾਂ ਦੇ ਨਾਮ ਤੇ ਪੈਸਾ ਆਇਆ, ਜਿਸ ਤਰ੍ਹਾਂ ਉਹ ਜਿਹੜੇ ਉਹ ਪੈਸੇ ਦੇਣੇ ਸੀ ਮਕਾਨ ਰਿਪੇਅਰ ਕਰਨ ਵਾਸਤੇ, ਉਹ ਵੀ ਕਿਤੇ ਦੱਬਿਆ ਗਿਆ। ਭਿੱਖੀਵਿੰਡ ਬਲਾਕ ਨੂੰ 2 ਕਰੋੜ 70 ਲੱਖ ਰੁਪਈਆ, ਜਿਹਦਾ ਰਿਕਾਰਡ ਬੋਲਦਾ ਅਦਾਲਤ ਕੋਲ।
ਬਾਬਾ ਜੀ, ਕੀ ਇਹ ਲੱਗਦਾ ਨਹੀਂ ਹੈ ਕਿ ਇਹ ਜਿਹੜੀ ਗ੍ਰਾਂਟਾਂ ਆਉਂਦੀਆਂ ਨੇ ਗਰੀਬਾਂ ਦੇ ਨਾਂ ਤੇ, ਇਹਨਾਂ ਦੀ ਜਿਹੜੀ ਗ੍ਰਾਂਟਾਂ ਲੈਣ ਦੀ ਜਿਹੜੀ ਵਿਧੀ ਹੈ ਉਹ ਬੜੀ ਔਖੀ ਹੋਣ ਕਰਕੇ ਬਹੁਤੇ ਜਿਹੜੇ ਆਮ ਲੋਕ ਨੇ ਉਹ ਤੋਂ ਵਾਂਝੇ ਰਹਿੰਦੇ ਨੇ?
ਬਿਲਕੁਲ, ਇਹ ਗੱਲ ਸਹੀ ਆ, ਵਿਧੀ ਔਖੀ ਆ, ਦਫ਼ਤਰਾਂ ਦੇ ਵਿੱਚ ਜਾਓ, ਇਹ ਪੰਚਾਇਤਾਂ ਤੇ ਸੁੱਟ ਦਿੰਦੇ ਆ ਵੀ ਪੰਚਾਇਤ ਕਰੂਗੀ। ਪੰਚਾਇਤਾਂ ਜਿਹੜੀਆਂ ਵਾ, ਉਹ ਸਮੂਹ ਪੰਚਾਇਤਾਂ ਜਿਹੜੀਆਂ ਵਾ, ਉਹ ਇੱਕ ਪਾਰਟੀ ਬਾਜੀ ਨਾਲ ਚੱਲ ਰਹੀਆਂ, ਜੋ ਕਿ ਨਹੀਂ ਚੱਲਣੀਆਂ ਚਾਹੀਦੀਆਂ। ਪੰਚਾਇਤਾਂ ਜਿਹੜੀਆਂ ਇੱਕ ਭਾਈਚਾਰਕ ਸਾਂਝ ਹੈ, ਉਹਨਾਂ ਦਾ ਫਰਜ਼ ਹੈ ਗੱਲ। ਬਾਕੀ ਹੁਣ ਜਿਸ ਤਰ੍ਹਾਂ ਕਿ ਐਲਾਨ ਕਰ ਦਿੱਤਾ ਕਿ ਜੀ ਇਹ ਤਸਦੀਕ ਵੀ ਪੰਚਾਇਤਾਂ ਕਰਨੀਆਂ, ਬੜੇ ਦੁੱਖ ਦੀ ਗੱਲ ਹੈ ਕਿ ਪੰਚਾਇਤਾਂ ਨੂੰ ਜਿਹੜਾ ਮੈਂਬਰ ਪੰਚਾਇਤ ਆਪਣਾ ਫੈਸਲਾ ਹੀ ਨਹੀਂ ਲੈ ਸਕਦਾ, ਉਹ ਕਾਹਦਾ ਮੋਹਤਬਾਰ ਆ? ਮੈਂ ਕੱਲ੍ਹ ਹੀ ਇੱਕ ਸਮਨ ਲੈ ਕੇ ਗਿਆ, ਉਹਦੇ ਤੇ ਕੁਝ ਨਹੀਂ ਲਿਖਿਆ, ਮਾਨਯੋਗ ਅਦਾਲਤ ਦਾ ਹੁਕਮ ਸੀ, ਉਹਦੇ ਤੇ ਉਹ ਸਾਈਨ ਕਰ ਨਹੀਂ ਕੀਤੇ ਉਹਨਾਂ ਨੇ।
ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸਾਡੇ ਨਾਲ ਨੌਜਵਾਨ ਆਗੂ ਲਵਪ੍ਰੀਤ ਸਿੰਘ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਖਰ ਕੀ ਕਹਿਣਾ ਚਾਹੁੰਦੇ ਹੋ, ਅੱਜ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਮਿਲੇ ਹੋ ਔਰ ਕੀ ਆਸ਼ਵਾਸਨ ਦਿੱਤਾ ਗਿਆ ਹੈ ਤੁਹਾਨੂੰ ਉਹਨਾਂ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਅਨੰਦਪੁਰ ਸਾਹਿਬ, ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘ ਪੰਜਾਬ, ਭਾਰਤ, ਵਿਸ਼ਵ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ। ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਸਾਡੇ ਸਮਾਜ ਨਾਲ ਪਿੰਡਾਂ ਦੇ ਵਿੱਚ ਲਾਲ ਲਕੀਰ ਨੂੰ ਲੈ ਕੇ, ਕੋਠਿਆਂ ਨੂੰ ਲੈ ਕੇ, ਹੋਰ ਜਿਹੜੀਆਂ ਪੰਜਾਬ ਸਰਕਾਰ ਦੀਆਂ, ਆਪਣਾ ਹਿੰਦੁਸਤਾਨ ਸਰਕਾਰ ਦੀਆਂ ਜਿੰਨੀਆਂ ਵੀ ਆਪਾਂ ਨੂੰ ਕੋਈ ਸਹੂਲਤਾਂ ਮਿਲਦੀਆਂ, ਉਹਦੇ ਵਾਸਤੇ ਪਿੰਡਾਂ ਵਿੱਚ ਰਾਜਨੀਤੀਆਂ ਕੀਤੀਆਂ ਜਾਂਦੀਆਂ। ਧਨਾਢ ਲੋਕ ਜਿਹੜੇ ਆ ਸਾਡੇ ਲੋਕਾਂ ਨੂੰ ਪਿੱਛੇ ਲਾਉਂਦੇ ਆ, ਅਸੀਂ ਤੁਹਾਡਾ ਕੋਠਾ ਪਵਾ ਕੇ ਦੇਵਾਂਗੇ, ਅਸੀਂ ਤੁਹਾਡਾ ਸ਼ਗਨ ਸਕੀਮ ਦੇਵਾਂਗੇ, ਅਸੀਂ ਤੁਹਾਡਾ ਲਾਲ ਲਕੀਰ ਵਾਲਾ ਜਿਹੜਾ ਥਾਂ ਨੂੰ ਪੱਕਿਆ ਕਰਾ ਕੇ ਦੇਵਾਂਗੇ। ਇਹ ਵਾਸਤੇ ਰਾਜਨੀਤੀ ਕਰਕੇ ਤੇ ਲੋਕਾਂ ਨੂੰ ਪਿੱਛੇ ਲਾ ਕੇ ਉਹਨਾਂ ਤੋਂ ਕੰਮ ਕਰਾਉਂਦੇ। ਪਰ ਅੱਜ ਸਾਡਾ ਜਿਹੜਾ ਸਮਾਜ ਹੈ ਉਜਾਗਰ ਹੋਇਆ ਤੇ ਸਾਡੇ ਸਮਾਜ ਨੇ ਇੱਕ ਸਾਂਝਾ ਫਰੰਟ ਬਣਾਇਆ। ਸਾਂਝੇ ਫਰੰਟ ਨੇ ਅੱਜ ਇਹ ਜਿਹੜਾ ਮੁੱਦਾ ਜਿਹੜਾ ਉਹ ਚੁੱਕਿਆ। ਹੁਣ ਅਸੀਂ ਪੰਜਾਬ ਦੇ ਵਿੱਚ ਇੱਕ ਵੱਡਾ ਸੰਘਰਸ਼ ਕਰਕੇ ਜ਼ਿਲ੍ਹਿਆਂ ਦੀਆਂ ਕਮੇਟੀਆਂ ਸਾਂਝਾ ਫਰੰਟ ਲਾਊਗਾ, ਜਿਹੜੇ ਇਦਾਂ ਦੇ ਲੋਕਾਂ ਦੇ ਜਿਹੜੇ ਕੰਮ ਹੈ ਉਹ ਸਾਂਝਾ ਫਰੰਟ ਕਰਾਊਗਾ। ਅੱਜ ਵੀ ਜਿੱਥੇ ਜਿੱਥੇ ਸਾਡਾ ਸਮਾਜ ਹੈ, ਸਮਾਜ ਸਾਡਾ ਇੰਨਾ ਕੁ ਨਹੀਂ ਜਿੰਨਾ ਕੁ ਖਲੋਤਾ ਹੈ, ਸਮਾਜ ਬਹੁਤ ਵੱਡਾ ਹੈ, ਪਰ ਅਜੇ ਵੀ ਸਾਡੇ ਸਮਾਜ ਦੇ ਆਗੂ ਲੋਕ ਜਿਹੜੇ ਘਰਾਂ ਵਿੱਚ ਬੈਠੇ ਆ।
ਇੱਕ ਸਵਾਲ ਜ਼ਰੂਰ, ਕਿਉਂਕਿ ਆਮ ਹੀ ਚਰਚਾ ਦੇ ਵਿੱਚ ਰਹਿੰਦੀ ਹੈ ਕਿ ਮਜ਼ਹਬੀ ਸਿੱਖ ਭਾਈਚਾਰਾ ਜਿਹੜਾ ਇਹ ਇਕੱਠਾ ਹੀ ਨਹੀਂ ਹੋ ਸਕਦਾ, ਇੱਕ ਦੂਸਰੇ ਦੀ ਕਮਾਂਡ ਦੇ ਹੇਠ ਚੱਲ ਨਹੀਂ ਸਕਦਾ, ਇਹ ਦੋਸ਼ ਲੱਗਦੇ ਰਹਿੰਦੇ ਨੇ।
ਦੋਸ਼ ਤਾਂ ਲੱਗਦੇ, ਉਹ ਕਹਿੰਦਾ ਮੈਂ ਅੱਗੇ, ਉਹ ਕਹਿੰਦਾ ਮੈਂ ਅੱਗੇ, ਉਹ ਕਹਿੰਦਾ ਮੈਂ ਵੱਡਾ। ਪਰ ਜਿਹੜਾ ਸਾਂਝਾ ਫਰੰਟ ਹੈ ਨਾ, ਇਹਦੇ ਵਿੱਚ ਕੋਈ ਇਹ ਨਹੀਂ ਕਿ ਉਹ ਆ ਵੱਡਾ ਤੇ ਉਹ ਵੱਡਾ ਹੈ। ਸਾਂਝਾ ਫਰੰਟ ਤੇ ਇੱਕ ਸਮਾਜ ਦੀ ਗੱਲ ਕਰਨ ਵਾਸਤੇ ਹੈ। ਜਿੰਨੀਆਂ ਵੀ ਜਥੇਬੰਦੀਆਂ ਆਪੋ ਆਪਣੀਆਂ ਜਥੇਬੰਦੀਆਂ ਚਲਾਉਣ ਦੀਆਂ ਚਲਾਈ ਜਾਣ, ਪਰ ਜਿੱਥੇ ਸਮਾਜ ਦੀ ਗੱਲ ਆਉਂਦੀ, ਉੱਥੇ ਸਾਨੂੰ ਇਕੱਤਰ ਹੋਣਾ ਪਏਗਾ। ਤੇ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਜੋਗਾ ਸਿੰਘ ਜੀ, ਸੰਤ ਭਾਈ ਦਵਿੰਦਰ ਸਿੰਘ ਜੀ, ਬਾਬਾ ਜੀ ਪਰਮਜੀਤ ਸਿੰਘ ਜੀ, ਹੋਰ ਵੀ ਜਿੰਨੇ ਸਾਡੇ ਫੌਜੀ ਸਾਹਿਬ ਬਾਬਾ ਹੀਰਾ ਸਿੰਘ, ਹੋਰ ਵੀ ਜਿੰਨੇ ਸਮਾਜ ਦੇ ਆਪਣਾ ਅੰਦਰਮਲ ਸਿੰਘ ਜੀ ਪ੍ਰਧਾਨ ਜੀ ਸਾਡੇ ਹੈਗੇ ਆ, ਕੁਲਦੀਪ ਸਿੰਘ, ਜਿੰਨੇ ਵੀ ਹੋਰ ਵੀ ਸਮਾਜ ਦੇ ਸਾਡੇ ਬੰਦੇ, ਜਿੰਨੇ ਵੀ ਲੋਕ ਆ, ਆਗੂ ਆ ਜਿਹੜੇ ਸਮਾਜ ਦੇ, ਇਸੇ ਤਰ੍ਹਾਂ ਹੁਣ ਇਕੱਠੇ ਹੋ ਰਹੇ। ਹੁਣ ਇਹਨਾਂ ਦੇ ਵਿੱਚ ਤੇ ਇਹ ਹੈ ਨਹੀਂ ਆ ਵੀ ਆਹ ਵੱਡਾ ਤੇ ਉਹ ਛੋਟਾ, ਇਹ ਤਾਂ ਤੁਰ ਰਿਹਾ ਹੈ ਨਾ, ਸਮਾਜ ਵਾਸਤੇ ਤੁਰ ਰਿਹਾ। ਤੇ ਜਿਹੜੇ ਜਿਹੜੇ ਅਜੇ ਵੀ ਘਰਾਂ ਵਿੱਚ ਬੈਠੇ ਆ, ਆਪਣੇ ਦਫ਼ਤਰਾਂ ਵਿੱਚ ਬੈਠੇ ਆ, ਉਹਨਾਂ ਨੂੰ ਵੀ ਇਹ ਜਿਹੜੀ ਦੂਆ ਦਵੈਸ਼ ਖਤਮ ਕਰਕੇ ਸਾਂਝੇ ਫਰੰਟ ਦੇ ਨਾਲ ਚੱਲ ਕੇ ਇੱਕ ਵੱਡਾ ਸੰਘਰਸ਼ ਜਿਹੜਾ ਉਲੀਕ ਕੇ ਸਰਕਾਰ ਨੂੰ ਜਗਾਉਣਾ ਚਾਹੀਦਾ ਤੇ ਸਾਡੇ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਕਿ ਜਿਹੜਾ ਸਾਡੇ ਸਮਾਜ ਦਾ ਕੰਮ ਆ, ਸਾਡੇ ਸਮਾਜ ਦੇ ਲੋਕ ਕਰਾਉਣਗੇ, ਨਾ ਕਿ ਧਨਾਢ ਲੋਕਾਂ ਦੇ ਪਿੱਛੇ ਲੱਗ ਕੇ ਸਾਡੇ ਕੰਮ ਹੋਣਗੇ।
ਬਿਲਕੁਲ ਦੋਸਤੋ, ਮਜ਼ਬੀ ਸਿੱਖ ਭਾਈਚਾਰੇ ਦੇ ਉੱਪਰ ਜਿਹੜਾ ਆ ਮੋਢੇ ਤੇ ਰੱਖ ਕੇ ਅੱਜ ਤੱਕ ਚਲਾਈ ਜਾਂਦੀ ਰਹੀ ਆ ਔਰ ਅੱਜ ਸਾਂਝਾ ਫਰੰਟ ਬਣਿਆ ਹੈ ਔਰ ਸਾਂਝੇ ਫਰੰਟ ਦੇ ਵੱਲੋਂ ਅੱਜ ਇੱਥੇ ਮੰਗ ਪੱਤਰ ਦਿੱਤਾ ਗਿਆ ਹੈ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਜੋ ਸਮੂਹ ਜਥੇਬੰਦੀਆਂ ਵੱਲੋਂ ਸਾਂਝਾ ਐਕਸ਼ਨ ਫਰੰਟ ਤਿਆਰ ਕੀਤਾ ਗਿਆ, ਇਹਦੇ ਵਿੱਚ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਅਸੀਂ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਔਰ ਇਹਦੇ ਵਿੱਚ ਅੱਜ ਦਾ ਜਿਹੜਾ ਮੰਗ ਪੱਤਰ ਦਿੱਤਾ ਗਿਆ ਵਾ, ਇਹ ਆਲ ਇੰਡੀਆ ਚੇਅਰਮੈਨ ਭਾਈ ਹੀਰਾ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਅੱਜ ਦਾ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕਿਉਂਕਿ ਅੱਜ ਜਿਹੜੀਆਂ ਦੂਸਰੀਆਂ ਸਾਂਝਾ ਐਕਸ਼ਨ ਫਰੰਟ ਦੀਆਂ ਜਥੇਬੰਦੀਆਂ, ਉਹਨਾਂ ਨੂੰ ਅੱਜ ਸੱਦਾ ਨਹੀਂ ਦਿੱਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਜਲਦੀ ਮੀਟਿੰਗ ਕਰਕੇ ਸਮੁੱਚੀਆਂ ਜਥੇਬੰਦੀਆਂ ਦੀ ਇੱਕ ਵੱਡੇ ਲੈਵਲ ਤੇ ਅੰਮ੍ਰਿਤਸਰ ਮੀਟਿੰਗ ਹੋਏਗੀ ਔਰ ਉਸ ਤੋਂ ਬਾਅਦ 'ਚ ਫਿਰ ਗੁਰਦਾਸਪੁਰ ਦਾ ਜਿਹੜਾ ਵਾ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਜਾਏਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਰਕਾਰਾਂ ਨੂੰ ਜਗਾਉਣ ਲਈ ਅਸੀਂ ਜਿਹੜਾ ਵਾ ਅੰਮ੍ਰਿਤਸਰ ਦਾ ਪੂਰੇ ਦਾ ਬੰਦ ਦੀ ਕਾਲ ਕਰਾਂਗੇ ਔਰ ਸਰਕਾਰ ਨੂੰ ਜਿਹੜੀ ਇੱਕ ਵਾਰ ਉਹਨਾਂ ਦੀ ਸਰਕਾਰ ਦੀਆਂ ਅੱਖਾਂ ਖੋਲ੍ਹ ਦੇਵਾਂਗੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਰੰਗਰੇਟੇ ਜਿਹੜੇ ਜਾਗ ਪਏ ਆ। ਇਹ ਵਾਲਮੀਕ ਸਮਾਜ ਔਰ ਰੰਗਰੇਟੇ ਜਿਹੜੇ ਆ, ਇਹ ਇਕੱਤਰ ਹੋ ਕੇ ਆਪਣਾ ਜਿਹੜਾ ਹੱਕ ਮੰਗ ਰਹੇ ਆ, ਕਿਉਂਕਿ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਹੋਇਆ, 1947 ਤੋਂ ਜੋ ਦੇਸ਼ ਆਜ਼ਾਦ ਹੋਇਆ, ਅੱਜ ਤੱਕ ਇਹਨਾਂ ਨੇ ਕੋਈ ਆਪਣੀ ਮੰਗ ਨਹੀਂ ਮੰਗੀ। ਅੱਜ ਪਹਿਲੀ ਵਾਰ ਵਾ ਕਿ ਇਹ ਆਪਣੀ ਲੜਾਈ ਆਪ ਲੜ ਰਹੇ।
ਖਾਲਸਾ ਜੀ, ਇਹ ਗੱਲ ਬੜੀ ਚਰਚਾ ਦੇ ਵਿੱਚ ਰਹਿੰਦੀ ਹੈ। ਤੁਸੀਂ ਵਾਲਮੀਕ ਔਰ ਮਜ਼ਹਬੀ ਸਿੱਖ ਭਾਈਚਾਰੇ ਦੀ ਗੱਲ ਕੀਤੀ ਹੈ। ਸੋਸ਼ਲ ਮੀਡੀਆ ਤੇ ਇਹ ਗੱਲ ਚਰਚਾ ਦੇ ਵਿੱਚ ਰਹਿੰਦੀ ਹੈ ਕਿ ਮਜ਼ਹਬੀ ਸਿੱਖ ਆਪਣੇ ਆਪ ਨੂੰ ਸਿੱਖ ਦੱਸਦੇ ਨੇ ਔਰ ਵਾਲਮੀਕ ਭਾਈਚਾਰਾ ਆਪਣੇ ਆਪ ਨੂੰ ਹਿੰਦੂ ਦੱਸਦਾ ਹੈ। ਇੱਥੇ ਤੁਸੀਂ ਸਪਸ਼ਟ ਕਰ ਦਿਓ ਕਿ ਉਹ ਕਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਨੇ।
ਵੇਖੋ ਜੀ, ਜਿਹੜੇ ਤੇ ਚੰਦ ਲੋਕ ਵਾ ਜਿਹੜੇ ਆਪਣੇ ਆਪ ਨੂੰ ਹਿੰਦੂ ਦੱਸਦੇ ਆ, ਬਹੁਤ ਸਾਰੇ ਵੀਰ ਜਿਹੜੇ ਆ ਸਾਡੇ ਨਾਲ ਮਿਲ ਕੇ ਚੱਲਦੇ ਆ, ਕੰਧੇ ਨਾਲ ਕੰਧਾ ਮਿਲਾ ਕੇ ਚੱਲਦੇ ਆ ਔਰ ਅਸੀਂ ਆਸ ਕਰਦੇ ਆ ਕਿ ਸਾਰੇ ਹੀ ਜਿਹੜੇ ਆ, ਜਿਹੜੇ ਸਮਾਜਿਕ ਮੁੱਦਿਆਂ ਤੇ ਜਿਹੜੇ ਆ ਇਕੱਤਰ ਹੋਣਗੇ, ਕਿਉਂਕਿ ਸਾਡੇ ਸੰਤ ਮਹਾਂਪੁਰਸ਼ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਉਹ ਵੀ ਉਪਰਾਲਾ ਕਰ ਰਹੇ ਕਿ ਅਸੀਂ ਇੱਕ ਥਾਂ ਸਾਰਿਆਂ ਨੂੰ ਇਕੱਠੇ ਕਰਕੇ ਔਰ ਇਹ ਲੜਾਈ ਨੂੰ ਜਿਹੜਾ ਵਾ ਅੱਗੇ ਲੈ ਕੇ ਜਾਇਆ ਜਾ ਸਕੇ।
ਬਿਲਕੁਲ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮਜ਼ਹਬੀ ਸਿੱਖ ਭਾਈਚਾਰੇ ਦੇ ਵਿੱਚ ਜੋਸ਼ ਹੈ ਔਰ ਇਹ ਜੋਸ਼ ਹੁਣ ਠੰਡਾ ਨਹੀਂ ਹੋਵੇਗਾ।
ਸੰਤ ਜੀ, ਇਹ ਦੱਸ ਦਿਓ ਕਿ ਅੱਜ DC ਸਾਹਿਬ ਨੂੰ ਜਦੋਂ ਮਿਲੇ ਹੋ ਤੁਸੀਂ, ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਹੈ ਤੁਹਾਨੂੰ?
ਉਹਨਾਂ ਨੇ ਸਾਨੂੰ ਇਹ ਕਿਹਾ ਕਿ ਤਰਨਤਾਰਨ ਜ਼ਿਲ੍ਹੇ ਦੇ 90 ਪਿੰਡ ਜਿਹੜੇ ਆ, 60 ਪਿੰਡਾਂ ਦੀ ਲਿਸਟ ਸਾਡੇ ਕੋਲ ਬਣ ਕੇ ਆ ਚੁੱਕੀ ਆ, 40 ਅਜੇ ਅਧੀਨ ਆ। ਸੋ ਫਿਲਹਾਲ ਕਹਿੰਦੇ ਆ ਕਿ ਉਹ ਜਲਦੀ ਤੋਂ ਜਲਦੀ ਜਿਹੜਾ ਵਾ ਇਹ ਇਸ ਕੰਮ ਦੇ ਉੱਪਰ ਜਿਹੜਾ ਵਾ ਕੰਮ ਕਰ ਰਹੀ ਹੈ ਔਰ ਸਰਕਾਰ ਵੀ ਸਾਡੇ ਤੋਂ ਇਹਦੇ ਬਾਰੇ ਪੁੱਛ ਰਹੀ ਆ। ਤੇ ਅਸੀਂ ਆਖਿਆ ਕਿ ਸਾਡੀ ਜਿਹੜੀ ਇਹ ਮੰਗ ਆ, ਤੁਸੀਂ ਸੀਐਮ ਸਾਹਿਬ ਤੱਕ ਰੱਖੋ, ਕਿਉਂਕਿ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਆ ਗਈ ਹੈ ਤੇ ਚੋਣਾਂ ਤੋਂ ਪਹਿਲਾਂ ਪਹਿਲਾਂ ਫਿਰ ਉਹੀ ਪਹਿਲਾਂ ਇੱਥੇ ਤੁਸੀਂ ਧਰਮ ਦੇ ਜੈਕਾਰਿਆਂ ਦੇ ਵਿੱਚ ਇੱਕ ਲੀਡਰ ਜਿਤਾਤਾ, ਇਹ ਰਾਸ਼ਨ ਦੇ ਲਾਰਿਆਂ 'ਚ ਲਾ ਕੇ ਤੇ ਗਰੀਬ ਲੋਕਾਂ ਨੂੰ ਤੇ ਚੋਣ ਜਿੱਤ ਕੇ ਗਾਂਹ ਜਾਣਗੇ। ਲੇਕਿਨ ਫਿਰ ਉਹ ਰਾਸ਼ਨ ਦੇ ਲਾਰੇ ਤੇ ਧਰਮ ਦੇ ਜੈਕਾਰਿਆਂ ਦੇ ਵਿੱਚ ਸਾਡੀ ਕੌਮ ਉਲਝ ਕੇ ਰਹਿ ਗਈ ਆ। ਇਹ ਤੋਂ ਬਾਹਰ ਨਿਕਲ ਕੇ ਸੋਚੀਏ, ਜੇਕਰ ਆ ਜ਼ਿਮਨੀ ਚੋਣ ਤੋਂ ਪਹਿਲਾਂ ਪਹਿਲਾਂ ਜੇ ਇਹ ਤਰਨਤਾਰਨ ਦੇ ਵਿੱਚ ਹੁਣ ਕੋਈ ਲੀਡਰ ਬਣੇਗਾ ਤਾਂ ਇਹਨਾਂ ਲੋਕਾਂ ਦੀਆਂ ਘਰ ਪੂਰੇ ਕਰਕੇ, ਇਹਨਾਂ ਦੀਆਂ ਮੰਗਾਂ ਪੂਰੀਆਂ ਕਰਕੇ ਫੇਰ ਹੀ ਬਣੇਗਾ, ਨਹੀਂ ਤੇ ਉਹਨਾਂ ਨੂੰ ਬਿਲਕੁਲ ਵੰਝ ਬਰਾਬਰ ਕੱਢਣ ਲਈ ਮਜ਼ਹਬੀ ਸਿੱਖ ਸਮਾਜ ਇਨ ਬਿਨ ਤਿਆਰ ਬਰ ਤਿਆਰ ਵਰ ਦੇ ਮੀਂਹ 'ਚ ਖੜਾ ਮਿੱਤਰਾ ਇੱਥੇ ਹੁਣ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਇਹ ਸਮੂਹ ਜਥੇਬੰਦੀਆਂ ਸਾਂਝੀਆਂ, ਜਿਹੜਾ ਸਾਂਝਾ ਫਰੰਟ ਬਣਾਇਆ ਗਿਆ ਹੈ, ਉਹਨਾਂ ਦੇ ਵਿੱਚ ਇਹ ਆਗੂ ਬੋਲ ਰਹੇ ਨੇ ਔਰ ਇਹ ਜੋਸ਼ ਠੰਡਾ ਨਹੀਂ ਪਏਗਾ। ਹੁਣ ਇਹ ਸਮਾਂ ਦੱਸੇਗਾ ਕਿ ਇਹਨਾਂ ਦੀ ਮੰਗ ਆਖਰ ਮੰਨੀ ਜਾਂਦੀ ਹੈ ਜਾਂ ਨਹੀਂ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।